ਸਤਿਗੁਰ ਪ੍ਰਸਾਦ। ਉਹ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਤੇ ਸਾਰਿਆਂ ਦੀ ਸਾਂਭ ਸੰਭਾਲ ਕਰਨ ਵਾਲਾ। ਤੇ ਉਹਦੇ ਨਾਲ ਜੀਵ ਆਤਮਾ ਦਾ ਮੇਲ ਮਿਲਾਪ ਕਿਵੇਂ ਹੁੰਦਾ? ਗੁਰੂ ਦੀ ਕਿਰਪਾ ਸਦਕਾ। ਗੁਰੂ ਦੀ ਕਿਰਪਾ ਕਿਵੇਂ ਮਿਲਦੀ ਆ? ਸਤਸੰਗ ਵਿੱਚ ਆ ਕੇ ਗੁਰੂ ਦੇ ਬਚਨ ਸੁਣਨੇ ਤੇ ਬਚਨ ਸੁਣ ਕੇ ਮੰਨਣੇ, ਮੰਨ ਕੇ ਆਪਣੇ ਜੀਵਨ ਵਿੱਚ ਲਾਗੂ ਕਰਨੇ ਬਚਨ, ਬਚਨਾਂ ਦੀ ਕਮਾਈ ਕਰਨੀ, ਫਿਰ ਕਿਰਪਾ ਹੁੰਦੀ ਆ ਜੀ। ਜਦੋਂ ਕਿਰਪਾ ਹੋ ਗਈ ਤੇ ਪ੍ਰਭੂ ਪਰਮਾਤਮਾ ਨੇ ਮਿਲ ਪੈਣਾ। ਅੰਦਰ ਹੀ ਬੈਠਾ, ਬਾਹਰ ਕਿਤੇ ਨਹੀਂ ਹੈ। ਮਹਾਰਾਜ ਸਮਝਾਉਣਾ ਕਰਦੇ ਨੇ, ਕਿਸ ਹੋਂ ਜਾਚੀ, ਹੋਂ ਦਾ ਮਤਲਬ ਹੀ ਮੈਂ ਕੀ ਜਾਂਚ ਕਰਾਂ, ਕਿਸ ਆਰਾਧੀ, ਕਿਹਦੀ ਆਰਾਧਨਾ ਕਰਾਂ, ਜਾਂ ਸਭ ਕੋ ਕੀਤਾ ਹੋਸੀ, ਕੀਤਾ ਹੀ ਸਾਰਾ ਕੁਛ ਪ੍ਰਭੂ ਪਰਮਾਤਮਾ ਦਾ ਹੈ। ਉਸ ਤੋਂ ਬਿਨਾਂ ਹੋਰ ਕਿਸੇ ਦੀ ਜਾਂਚ ਕੀ ਕਰਨੀ ਆ ਤੇ ਹੋਰ ਕਿਸੇ ਦੀ ਆਰਾਧਨਾ ਕੀ ਕਰਨੀ ਆ। ਉਹ ਪ੍ਰਭੂ ਪਰਮਾਤਮਾ ਨੇ ਸਭ ਕੁਛ ਕੀਤਾ, ਉਹਦਾ ਕੀਤਾ ਹੀ ਹੋ ਰਿਹਾ ਤੇ ਉਹਦੇ ਹੁਕਮ ਅੰਦਰ ਆ ਜਾਈਏ ਭਾਈ, ਗੁਰੂ ਦੇ ਬਚਨਾਂ ਤੇ ਪਹਿਰਾ ਦਈਏ, ਗੁਰੂ ਦੇ ਸਿਧਾਂਤ ਤੇ ਚੱਲੀਏ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਰਹੀਏ। ਤੇ ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ, ਜੋ ਜੋ ਦੀਸੇ ਵੱਡਾ ਵਡੇਰਾ ਸੋ ਸੋ ਖਾਕੂ ਰਲਸੀ। ਉਹ ਜੋ ਜੋ ਵੀ ਆਪਣੇ ਆਪ ਨੂੰ ਵੱਡੇ ਅਖਵਾਉਣ ਵਾਲੇ ਨੇ, ਵਡੇਰੇ ਅਖਵਾਉਂਦੇ ਸੀ, ਕੋਈ ਕਲਾਕਾਰੀ ਦੇ ਤੇ ਕੋਈ ਆਪਣੀ ਸਿਆਣਪ ਦੇ, ਕਿਸੇ ਵੀ ਕਿਸਮ ਦੇ ਮੁਤਾਬਕ ਕੋਈ ਵੱਡਾ ਆਪ ਆਪਣੇ ਆਪ ਨੂੰ ਅਖਵਾਉਂਦਾ ਸੀ, ਸਾਰੇ ਮਹਾਰਾਜ ਕਹਿੰਦੇ ਖਾਕੂ ਰਲਸੀ ਦਾ ਮਤਲਬ ਮਿੱਟੀ ਵਿੱਚ ਰਲ ਗਏ। ਸਦਾ ਕਾਇਮ ਰਹਿਣ ਵਾਲੀ ਕਿਹੜੀ ਚੀਜ਼ ਆ? ਨਿਰਭਉ ਨਿਰੰਕਾਰ ਭਵ ਖੰਡਨ ਸਭ ਸੁਖ ਨਵ ਨਿਧ ਦੇਸੀ। ਉਹ ਇੱਕੋ ਇੱਕ ਨਿਰੰਕਾਰ ਹੈ ਪ੍ਰਭੂ ਪਰਮਾਤਮਾ, ਸਾਰੇ ਖੰਡਾਂ ਬ੍ਰਹਮੰਡਾਂ ਦੀ ਖਬਰ ਰੱਖਦਾ ਹੈ ਤੇ ਸਾਰੇ ਜੀਵਾਂ ਨੂੰ ਰਿਜ਼ਕ ਪਾਣੀ ਪਹੁੰਚਾਉਂਦਾ ਹੈ, ਦੇਖਭਾਲ ਕਰਦਾ ਹੈ, ਪੈਦਾ ਕਰਦਾ ਹੈ, ਚਲਾਉਂਦਾ ਹੈ, ਸਾਂਭ ਸੰਭਾਲ ਕਰਦਾ ਹੈ ਤੇ ਉਹਨਾਂ ਦੀ ਅਖੀਰੀ ਕਲੋਜ਼ ਵੀ ਕਰਦਾ ਹੈ ਉਹਨਾਂ ਨੂੰ। ਹੋਰ ਕਿਸੇ ਦੇ ਹੱਥ ਵਿੱਚ ਕੋਈ ਨਹੀਂ ਹੈ ਵੀ ਕੋਈ ਇੱਕ ਪਾਲਦਾ ਤੇ ਇੱਕ ਜਨਮ ਦੇਣ ਵਾਲਾ ਤੇ ਇੱਕ ਪਾਲਣ ਵਾਲਾ ਤੇ ਇੱਕ ਮਾਰਨ ਵਾਲਾ, ਨਾ, ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਹੀ ਪਾਵਰ ਚੱਲਦੀ ਹੈ ਭਾਈ। ਉਹਦੇ ਹੁਕਮ ਅੰਦਰ ਹੀ ਜੀਵ ਆਉਂਦੇ ਨੇ, ਉਹਦੇ ਹੁਕਮ ਅੰਦਰ ਹੀ ਪਾਲਣ ਪੋਸ਼ਣ ਹੁੰਦਾ ਤੇ ਉਹਦੇ ਹੁਕਮ ਅੰਦਰ ਹੀ ਜੀਵਨ ਦੀ ਲੀਲਾ ਸਮਾਪਤ ਹੁੰਦੀ ਹੈ।
ਹਰ ਜੀਉ ਤੇਰੀ ਦਾਤੀ ਰਾਜਾ। ਹੇ ਪ੍ਰਭੂ ਪਰਮਾਤਮਾ ਜੀ, ਤੇਰੀ ਬਖਸ਼ਿਸ਼ ਸਦਕਾ ਹੀ, ਤੇਰੀਆਂ ਦਾਤਾਂ ਮੁਤਾਬਕ ਹੀ ਸਾਨੂੰ ਸੁੱਖ ਸਹੂਲਤਾਂ ਮਿਲੀਆਂ ਨੇ। ਮਨੁੱਖ ਰਾਜ ਭੋਗਦਾ, ਸੁਰਗ ਭੋਗਦਾ ਕਹਿ ਲੈਂਦੇ ਹਾਂ, ਤੇਰੀ ਕਿਰਪਾ ਸਦਕਾ। ਮਾਨਸ ਬਪੜਾ ਕਿਆ ਸਲਾਹੀ, ਕਿਆ ਤਿਸ ਕਾ ਮੁਹਤਾਜਾ। ਮਨੁੱਖ ਦੇ ਹੱਥ ਵਿੱਚ ਕੀ ਹੈ ਭਾਈ? ਮਨੁੱਖ ਨੂੰ ਕੁਝ ਹੁਕਮ ਹੈ ਜੋ ਮਨੁੱਖ ਨੇ ਆਪਣਾ ਕਰਮ ਕਰਨਾ ਹੈ। ਸਰੀਰ ਦੀ ਘਾਟ ਘੜਤੀ ਪ੍ਰਭੂ ਪਰਮਾਤਮਾ ਨੇ, ਸੋਹਣਾ ਸੁੰਦਰ ਸਰੀਰ ਦੇਤਾ, ਅੱਖਾਂ ਦੇਖਣ ਨੂੰ ਦੇਤੀਆਂ, ਕੰਨ ਸੁਣਨ ਨੂੰ ਦੇਤੇ, ਜੀਭਾ ਬੋਲਣ ਨੂੰ ਦੇਤੀ, ਪੈਰ ਚੱਲਣ ਨੂੰ ਦੇਤੇ, ਹੱਥ ਕਿਰਤ ਕਮਾਈ ਕਰਨ ਨੂੰ ਦਿੱਤੇ ਨੇ। ਉਹਨੇ ਕਿਰਪਾ ਕਰਕੇ ਬਖਸ਼ਿਸ਼ ਕਰਤੀ। ਹੁਣ ਤੇਰੇ ਹੱਥ ਵਿੱਚ ਇੰਨਾ ਹੀ ਆ ਵੀ ਤੂੰ ਕਰਮ ਕਰਾਉਣਾ, ਕਰਮ ਕਮਾਉਣਾ। ਉਹ ਤੂੰ ਚੰਗਾ ਕਮਾਉਣਾ, ਮਾੜਾ ਕਰਮ ਕਰਨਾ, ਚੰਗਾ ਕਰਨਾ, ਉਹ ਤੈਨੂੰ ਅਧਿਕਾਰ ਹੈ, ਉਹ ਤੇਰੇ ਵੱਸ ਹੈ। ਮਨੁੱਖ ਮਨੁੱਖ ਤੇਰੇ ਵੱਸ ਆ, ਚੰਗਾ ਕਰਮ ਕਰਨਾ, ਮਾੜਾ ਕਰਨਾ, ਉਹ ਤੈਨੂੰ ਆਜ਼ਾਦੀ ਹੈ, ਤੂੰ ਕਰ ਸਕਦਾ ਚੰਗਾ ਮਾੜਾ, ਪਰ ਇਹਦਾ ਫਲ ਪ੍ਰਭੂ ਪਰਮਾਤਮਾ ਦੇ ਹੱਥ ਵਿੱਚ ਵਿੱਚ ਹੈ, ਉਹਨੇ ਦੇਣਾ ਤੈਨੂੰ ਫਲ। ਅੱਗੇ ਦੱਸਿਆ ਸਤਿਗੁਰਾਂ ਨੇ, ਜਿਨ ਹਰ ਧਿਆਇਆ ਸਭ ਕਿਸ ਤਿਸ ਕਾ, ਤਿਸ ਕੀ ਭੂਖ ਗਵਾਈ। ਮਹਾਰਾਜ ਕਹਿੰਦੇ ਜਿਸ ਨੇ ਵੀ ਪ੍ਰਭੂ ਪਰਮਾਤਮਾ ਨੂੰ ਧਿਆਇਆ ਹੈ ਤੇ ਸਾਰਾ ਕੁਛ ਹੀ ਉਹਦਾ ਹੋ ਜਾਂਦਾ। ਜਿਹਨੇ ਧਿਆਇਆ ਪ੍ਰਭੂ ਪਰਮਾਤਮਾ ਹੀ ਉਹਦਾ ਹੋ ਗਿਆ, ਤੇ ਜਿਹਦਾ ਭਾਈ ਪ੍ਰਭੂ ਪਰਮਾਤਮਾ ਤੇ ਜੋ ਕੁਛ ਪ੍ਰਭੂ ਪਰਮਾਤਮਾ ਦਾ ਉਸ ਮਨੁੱਖ ਦਾ ਹੋ ਗਿਆ। ਜਿਨ ਹਰ ਧਿਆਇਆ ਸਭ ਕਿਸ ਤਿਸ ਕਾ, ਤਿਸ ਕੀ ਭੂਖ ਗਵਾਈ। ਉਹਦੀ ਭੁੱਖ, ਤ੍ਰਿਸ਼ਨਾ, ਆਸਾਵਾਂ ਸਭ ਦੂਰ ਹੋ ਜਾਂਦੀਆਂ ਨੇ, ਮਨ ਤ੍ਰਿਪਤ ਹੋ ਜਾਂਦਾ ਹੈ। ਐਸਾ ਧਨ ਦੀਆ ਸੁਖ ਦਾਤੇ, ਨਖੁੱਟ ਨਖੁੱਟ ਨ ਕਬ ਹੀ ਜਾਈ। ਉਹ ਪ੍ਰਭੂ ਪਰਮਾਤਮਾ ਐਸਾ ਧਨ ਬਖਸ਼ਦਾ ਹੈ ਆਪਦੇ ਨਾਮ ਨਾਮ ਬਾਣੀ ਦਾ, ਉਹ ਫਿਰ ਮੁੱਕਣ ਵਾਲੀ ਚੀਜ਼ ਨਹੀਂ ਜੀ, ਉਹ ਕਿਤੇ ਘਟਦੀ ਨਹੀਂ ਹੈ। ਬਸ ਸਤਿਗੁਰਾਂ ਦੀ ਕਿਰਪਾ ਸਦਕਾ ਫਿਰ ਉਹਦਾ ਜੀਵਨ। ਹਰ ਜਨ ਜੈਸ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਜਿਹੋ ਜਿਹਾ ਪ੍ਰਭੂ ਪਰਮਾਤਮਾ ਉਹੋ ਜਿਹਾ ਉਹਦਾ ਭਗਤ ਪਿਆਰਾ, ਤੇ ਜਿਹੋ ਜਿਹਾ ਗੁਰੂ ਉਹੋ ਜਿਹਾ ਗੁਰੂ ਦਾ ਸਿੱਖ। ਅੱਗੇ ਮਹਾਰਾਜ ਦੱਸਦੇ ਨੇ, ਆਨੰਦ ਭਇਆ ਸੁਖ ਸਹਿਜ ਸਮਾਣੇ, ਸਤਿਗੁਰ ਮੇਲ ਮਿਲਾਈ। ਫਿਰ ਜ਼ਿੰਦਗੀ ਆਨੰਦਮਈ ਬਣ ਜਾਂਦੀ ਆ, ਸੁੱਖਾਂ ਭਰਿਆ ਜੀਵਨ ਬਸਰ ਹੁੰਦਾ ਉਸ ਮਨੁੱਖ ਦਾ ਜਿਹੜਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਦਾ। ਸਹਿਜ ਵਿੱਚ ਸਮਾ ਜਾਂਦਾ ਜੀਵਨ। ਕਦੋਂ? ਸਤਿਗੁਰ ਮੇਲ ਮਿਲਾਈ, ਜਦੋਂ ਗੁਰੂ ਦੇ ਨਾਲ ਮੇਲ ਮਿਲਾਪ ਹੁੰਦਾ ਭਾਈ। ਮਨ ਨਾਮ ਜਪ ਨਾਮ ਅਰਾਧ, ਅਨਦਿਨ ਨਾਮ ਵਖਾਣੀ। ਹੇ ਮਨ, ਪ੍ਰਭੂ ਪਰਮਾਤਮਾ ਦਾ ਨਾਮ ਜਪ, ਉਹਦੇ ਨਾਮ ਦੀ ਆਰਾਧਨਾ ਕਰ, ਅਨਦਿਨ ਆਏ ਦਿਨ ਨਾਮ ਦੀ ਵਿਆਖਿਆ ਕਰ, ਨਾਮ ਦਾ ਪ੍ਰਚਾਰ ਕਰ ਤੇ ਸੱਚੀ ਸੰਗਤ ਕਰ, ਗੁਰਮੁਖ ਪਿਆਰਿਆਂ ਦੀ ਸੰਗਤ ਕਰ, ਗੁਰੂ ਦੇ ਪਿਆਰਿਆਂ ਤੋਂ ਬਾਣੀ ਸੁਣ ਤੇ ਸਮਝ। ਉਪਦੇਸ਼ ਸੁਣ ਸਾਧ ਸੰਤਨ ਕਾ, ਉਸ ਸਤਸੰਗੀ ਜਨਾਂ ਦਾ ਉਪਦੇਸ਼ ਸੁਣ। ਜਦੋਂ ਸੁਣਿਆ, ਸਭ ਚੂਕੀ ਘਾਣ ਜਮਾਣੀ। ਫਿਰ ਸਾਰੀਆਂ ਘਾਟਾਂ ਤੇਰੀਆਂ ਭਾਈ ਪੂਰੀਆਂ ਹੋ ਜਾਣੀਆਂ ਤੇ ਵਿਸ਼ਿਆਂ ਵਿਕਾਰਾਂ, ਵਹਿਮਾਂ ਭਰਮਾਂ, ਕਰਮਾਂ ਕਾਂਡਾਂ, ਰਸਮਾਂ ਰਿਵਾਜਾਂ ਤੋਂ ਤੂੰ ਉੱਪਰ ਉੱਠ ਖੜੇਗਾ। ਜਿਨ ਕੋ ਕਿਰਪਾਲ ਹੋਆ ਪ੍ਰਭ ਮੇਰਾ, ਜਿਹਦੇ ਤੇ ਕਿਰਪਾ ਹੁੰਦੀ ਆ ਫਿਰ ਪ੍ਰਭੂ ਪਰਮਾਤਮਾ ਦੀ, ਸੇ ਲਾਗੇ ਗੁਰ ਕੀ ਬਾਣੀ। ਉਹ ਫਿਰ ਗੁਰੂ ਦੀ ਬਾਣੀ ਨਾਲ ਜੁੜਦੇ ਆ ਭਾਈ। ਜਿਹੜਾ ਗੁਰੂ ਦੀ ਬਾਣੀ ਨਾਲ ਜੁੜਿਆ ਹੋਇਆ ਭੈਣ ਭਾਈ, ਬਸ ਉਹਦੇ ਤੇ ਪ੍ਰਭੂ ਪਰਮਾਤਮਾ ਦੀ ਕਿਰਪਾ ਹੈ, ਕਿਰਪਾਲ ਆ ਉਹਦੇ ਤੇ, ਕਿਰਪਾਲੂ ਦਾਤੇ ਨੇ ਕਿਰਪਾ ਕੀਤੀ ਹੋਈ ਹੈ। ਜਿਨ ਕੋ ਕਿਰਪਾਲ ਹੋਆ ਪ੍ਰਭ ਮੇਰਾ, ਸੇ ਲਾਗੇ ਗੁਰ ਕੀ ਬਾਣੀ। ਫਿਰ ਜਿਹੜੇ ਗੁਰੂ ਦੀ ਬਾਣੀ ਨਾਲ ਜੁੜ ਜਾਂਦੇ ਨੇ ਭਾਈ, ਕੀਮਤ ਕੌਣ ਕਰੇ ਪ੍ਰਭ ਤੇਰੀ, ਤੂੰ ਸਰਬ ਜੀਆਂ ਦਿਆਲਾ। ਜੇ ਪ੍ਰਭੂ ਪਰਮਾਤਮਾ ਦੀ ਕੀਮਤ ਨਹੀਂ ਪਾਈ ਜਾ ਸਕਦੀ ਤਾਂ ਉਹਦੇ ਗੁਰਮੁਖ ਪਿਆਰਿਆਂ ਦੀ ਵੀ ਕੀਮਤ ਨਹੀਂ ਕੋਈ ਪਾ ਸਕਿਆ। ਇਤਿਹਾਸ ਅਗਵਾਹ ਹੈ। ਖੋਪਰ ਤੋੜੇ ਗਏ ਪਰ ਖਰੀਦ ਨਹੀਂ ਸਕੇ ਉਹਨਾਂ ਨੂੰ। ਜ਼ਕਰੀਆ ਖਾਨ ਵਰਗੇ, ਭਾਈ ਮਨੀ ਸਿੰਘ ਵਰਗਿਆਂ ਨੇ ਬੰਦ-ਬੰਦ ਕਟਵਾ ਲਏ, ਉਹਨਾਂ ਨੂੰ ਖਰੀਦਿਆ ਨਹੀਂ ਜਾ ਸਕਦਾ, ਸਿੱਖੀ ਤੋਂ ਡੁਲਾਇਆ ਨਹੀਂ ਗਿਆ ਜਾ ਸਕਿਆ। ਸੱਤ ਸਾਲ ਦੀ ਤੇ ਨੌ ਸਾਲ ਦੀ ਉਮਰ ਦੇ ਵਿੱਚ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੀਹਾਂ ਵਿੱਚ ਖੜ੍ਹ ਗਏ, ਤਸੀਹੇ ਝੱਲੇ, ਪਰ ਉਹਨਾਂ ਨੂੰ ਕੋਈ ਤਾਕਤ ਖਰੀਦ ਨਹੀਂ ਸਕੀ। ਮਹਾਰਾਜ ਕਹਿੰਦੇ, ਕੀਮਤ ਕੌਣ ਕਰੇ ਪ੍ਰਭ ਤੇਰੀ। ਹੇ ਪ੍ਰਭੂ ਪਰਮਾਤਮਾ, ਤੇਰੀ ਕੀਮਤ ਵੀ ਨਹੀਂ ਕੋਈ ਪਾ ਸਕਦਾ ਤੇ ਤੇਰੇ ਪਿਆਰਿਆਂ ਦੀ ਕੀਮਤ ਵੀ ਨਹੀਂ ਕੋਈ ਪਾ ਸਕਦਾ।
ਤੂੰ ਸਰਬ ਜੀਆਂ ਦਿਆਲਾ, ਤੂੰ ਸਾਰਿਆਂ ਜੀਆਂ ਤੇ ਦਇਆ ਕਰਨ ਵਾਲਾ ਹੈ। ਸਭ ਕਿਛ ਕੀਤਾ ਤੇਰਾ ਵਰਤੈ, ਕਿਆ ਹਮ ਬਾਲ ਗੋਪਾਲਾ। ਮਹਾਰਾਜ ਸੱਚੇ ਪਾਤਸ਼ਾਹ ਜੀ, ਤੇਰਾ ਕੀਤਾ ਹੀ ਸਾਰਾ ਕੁਛ ਵਰਤ ਰਿਹਾ, ਅਸੀਂ ਤੇਰੇ ਬੱਚੇ ਹਾਂ, ਸਾਡੇ ਹੱਥ ਵਿੱਚ ਕੋਈ ਪਾਵਰ ਨਹੀਂ ਹੈ। ਰਾਖ ਲਿਓ ਨਾਨਕ ਜਨ ਤੁਮਰਾ, ਜਿਉ ਪਿਤਾ ਪੂਤ ਕਿਰਪਾਲ। ਹੇ ਸੱਚੇ ਸਤਿਗੁਰੂ, ਮੇਰੀ ਰੱਖਿਆ ਕਰੋ, ਇਸ ਤਰ੍ਹਾਂ ਮੇਰੀ ਸਾਂਭ ਸੰਭਾਲ ਕਰੋ ਜਿਵੇਂ ਛੋਟੇ ਬੱਚਿਆਂ ਨੂੰ ਮਾਤਾ ਪਿਤਾ ਸੰਭਾਲਦਾ ਹੈ। ਸੋ ਅੱਗੇ ਜੋ ਆਪਾਂ ਲੜੀਵਾਰ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਗੁਰਬਾਣੀ ਸ਼ਬਦ ਵਿਚਾਰ ਕਰਦੇ ਹਾਂ, ਉਹ ਅੱਜ ਪਾਵਨ ਪਵਿੱਤਰ ਅੰਗ ਚਾਰ ਸੌ ਉਣਾਹਠ ਤੇ ਹੀ ਸੁਭਾਏਮਾਨ ਸ਼ਬਦ ਹੈ। ਕੁਝ ਪੰਕਤੀਆਂ ਆਪਾਂ ਵਿਚਾਰਦੇ ਹਾਂ ਗੁਰੂ ਦੀ ਕਿਰਪਾ ਸਦਕਾ। ਆਸਾ ਮਹੱਲਾ ਪੰਜਵਾਂ। ਉੱਠ ਬੰਝੋ ਬਟਾਊ ਅੜਿਆ, ਤੈ ਕਿਆ ਚਿਰ ਲਾਇਆ। ਉੱਠ ਬੰਝੋ ਬਟਾਊ ਅੜਿਆ, ਤੈਂ ਕਿਆ ਚਿਰ ਲਾਇਆ। ਹੇ ਭੋਲੇ ਰਾਹੀ ਜੀਵ, ਉੱਠ ਤੁਰ, ਤਿਆਰ ਹੋ, ਤੂੰ ਕਿਉਂ ਚਿਰ ਲਾ ਰਿਹਾ ਹੈ, ਤੂੰ ਕਿਉਂ ਚਿਰ ਲਾਈ ਜਾ ਰਿਹਾ ਹੈ? ਜਿਵੇਂ ਆਪਾਂ ਬਾਹਰ ਹੀ ਕਹਿ ਦਿੰਦੇ ਹਾਂ, ਜੇ ਕਿਤੇ ਆਪਾਂ ਜਾਣਾ ਹੋਵੇ ਤਾਂ ਆਪਾਂ ਕਹਿੰਦੇ ਛੇਤੀ ਕਰ ਯਾਰ, ਤੂੰ ਚਿਰ ਲਾਈ ਜਾਂਦਾ। ਇਸ ਤਰ੍ਹਾਂ ਆਪਣਾ ਵੀ ਸਮਾਂ ਖਰਾਬ ਹੁੰਦਾ। ਭਾਈ ਗੁਰੂ ਮਹਾਰਾਜ ਨੇ ਇੱਥੇ ਸਮਝਾਉਣਾ ਕੀਤਾ ਵੀ ਉੱਠ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ, ਕਿਉਂ ਚਿਰ ਲਾਈ ਰਹਾ ਜਾ ਰਿਹਾ, ਲੇਟ ਹੋ ਰਿਹਾ, ਤੇਰਾ ਸਮਾਂ ਲੰਘਦਾ ਜਾ ਰਿਹਾ। ਮੋਹਲਤ ਪੁੰਨੜੀਆ, ਮੋਹਲਤ ਪੁੰਨੜੀਆ, ਕਿਤ ਕੂੜ ਲੁਭਾਇਆ। ਤੈਨੂੰ ਮਿਲਿਆ ਹੋਇਆ ਉਮਰ ਦਾ, ਤੈਨੂੰ ਮਿਲਿਆ ਹੋਇਆ ਉਮਰ ਦਾ ਸਮਾਂ ਪੂਰਾ ਹੋ ਰਿਹਾ ਹੈ, ਤੂੰ ਕਿਸ ਠੱਗੀ ਵਿੱਚ ਫਸਿਆ ਹੋਇਆ ਹੈ, ਝੂਠ ਫਰੇਬ ਵਿੱਚ। ਵੀ ਕਾਰੋਬਾਰ ਤਾਂ ਆਪਾਂ ਕਰਨੇ ਆ, ਤੂੰ ਲੋਭ ਲਾਲਚ ਦੇ ਵਿੱਚ ਫਸਿਆ ਹੋਇਆ, ਪ੍ਰਭੂ ਪਰਮਾਤਮਾ ਨਾਲੋਂ ਟੁੱਟਿਆ ਹੋਇਆ ਤੂੰ ਭਾਈ, ਤੇਰਾ ਟਾਈਮ ਨਿਕਲ ਰਿਹਾ, ਸਮਾਂ ਬੀਤਦਾ ਜਾਂਦਾ, ਦੁਬਾਰੇ ਮਨੁੱਖਾ ਜਨਮ ਨਹੀਂ ਮਿਲਣਾ। ਉੱਠ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ। ਕੂੜੇ ਲੁਭਾਇਆ ਧੋ ਮਾਇਆ, ਕਰੇ ਪਾਪ ਅਮਿੱਤਿਆ। ਧਿਆਨ ਕਰ, ਇਹ ਮਾਇਆ ਨਿਰਾ ਧੋਖਾ ਹੈ, ਤੂੰ ਇਸ ਦੀ ਠੱਗੀ ਵਿੱਚ ਫਸਿਆ ਹੋਇਆ ਹੈ ਤੇ ਬੇ ਬੇਅੰਤ ਪਾਪ ਕਰੀ ਜਾ ਰਿਹਾ ਹੈ। ਪਤਾ ਹੀ ਨਹੀਂ ਕਿੰਨੇ ਪਾਪ ਕਰੀ ਜਾ ਰਿਹਾ ਮਨੁੱਖ, ਝੂਠ ਬੋਲ ਕੇ, ਚੁਗਲੀ ਕਰਕੇ, ਈਰਖਾ ਕਰਕੇ, ਦਵੈਤ ਕਰਕੇ, ਕਰਮਾਂ ਕਾਂਡਾਂ ਵਿੱਚ ਫਸ ਕੇ, ਇਹ ਸਾਰੇ ਪਾਪ ਹੀ ਕਰ ਰਿਹਾ ਮਨੁੱਖ। ਮਹਾਰਾਜ ਸਮਝਾਉਂਦੇ ਨੇ। ਵਾਹਿ।
ਤਨ ਭਸ ਤਨ ਭਸਮ ਢੇਰੀ ਜਮੈ ਹੇਰੀ, ਕਾਲ ਬਪੜੈ ਜੀਤਿਆ। ਇਹ ਸਰੀਰ ਆਖਰ ਮਿੱਟੀ ਦੀ ਢੇਰੀ ਹੋ ਜਾਏਗਾ। ਜਮ ਨੇ ਇਸ ਨੂੰ ਆਪਣੀ ਤੱਕ ਵਿੱਚ ਰੱਖਿਆ ਹੋਇਆ ਹੈ। ਤੱਕ ਸਮਝਦੇ ਨਾ ਆਪਾਂ ਵੀ ਜੇ ਕੋਈ ਚੀਜ਼ ਆਪਾਂ ਪ੍ਰਾਪਤ ਕਰਨੀ ਆ, ਚਲੋ ਤੁਸੀਂ ਐਂ ਕਹਿ ਲਓ ਵੀ ਆਪਾਂ ਗੱਡੀ ਲੈਣੀ ਆ ਜਾਂ ਕੋਈ ਪਲਾਟ ਲੈਣਾ, ਆਪਾਂ ਉਹਨੂੰ ਤੱਕ ਵਿੱਚ ਰੱਖਦੇ ਹਾਂ ਵੀ ਆਹ ਇੰਨੇ ਕੁ ਦਾ ਮਿਲ ਜੇ ਅਤੇ ਗੱਡੀ ਇੰਨੇ ਕੁ ਦੀ ਮਿਲ ਜੇ ਆਹ, ਅਤੇ ਕੋਈ ਨਹੀਂ ਸਮਾਂ ਆਏਗਾ ਅਤੇ ਆਪਾਂ ਇਸ ਤਰ੍ਹਾਂ ਇਸ ਵਿਧੀ ਵਿਧਾਨ ਨਾਲ ਪੈਸੇ ਧੇਲੇ ਦਾ ਪ੍ਰਬੰਧ ਕਰਕੇ ਅਤੇ ਆਹ ਚੀਜ਼ ਆਪਾਂ ਖਰੀਦਣੀ ਆ। ਇਹਨੂੰ ਕਹਿੰਦੇ ਤੱਕ ਵਿੱਚ ਰੱਖੀ ਹੋਈ ਆ ਚੀਜ਼ ਉਹ। ਅਤੇ ਉਹ ਭਾਈ ਪ੍ਰਭੂ ਪਰਮਾਤਮਾ ਦੇ ਹੁਕਮ ਅਨੁਸਾਰ ਮੌਤ ਦਾ ਫਰਿਸ਼ਤਾ ਤੈਨੂੰ ਤੱਕ ਰਿਹਾ ਹੈ, ਕਦੋਂ ਹੁਕਮ ਹੋਵੇ ਉੱਧਰੋਂ ਤੇ ਝਪਟ ਮਾਰੇ। ਮਲ ਜੋਬਨ ਛੋੜ ਵੈਸੀ ਰਹਿਓ ਪਹਿਨਣ ਖਾਇਆ। ਮਾਲ ਜੋਬਨ ਛੋੜ ਵੈਸੀ ਰਹਿਓ ਪਹਿਨਣ ਖਾਇਆ। ਪਰ ਜੀਵ ਵਿਚਾਰਾ ਕੀ, ਜੀਵ ਵਿਚਾਰਾ ਵੀ ਕੀ ਕਰੇ? ਇਸ ਵਿਚਾਰੇ ਨੂੰ ਆਤਮਿਕ ਮੌਤ ਨੇ ਆਪਣੇ ਕਾਬੂ ਵਿੱਚ ਕੀਤਾ ਹੋਇਆ ਹੈ। ਇਹ ਨਹੀਂ ਸਮਝਦਾ ਕਿ ਇਹ ਧਨ ਜਵਾਨੀ ਸਭ ਕੁਛ ਛੱਡ ਕੇ ਤੁਰ ਜਾਏਗਾ, ਤਦੋਂ ਇਸ ਦਾ ਖਾਣਾ ਪਹਿਨਣਾ ਮੁੱਕ ਜਾਣਾ ਹੈ। ਹੁਣ ਜ਼ੋਰ ਖਾਣਨ ਪਹਿਨਣ 'ਤੇ ਹੀ ਲੱਗਾ ਹੋਇਆ, ਖਾਣ ਪਹਿਨਣ 'ਤੇ। ਨਾਨਕ ਕਮਾਣਾ ਸੰਗ ਜੁਲਿਆ, ਨਾ ਜਾਏ ਕਿਰਤ ਮਿਟਾਇਆ। ਗੁਰੂ ਮਹਾਰਾਜ ਕਹਿੰਦੇ ਨੇ ਜਦੋਂ ਜੀਵ ਇੱਥੋਂ ਤੁਰਦਾ ਹੈ ਤਾਂ ਕਮਾਇਆ ਹੋਇਆ ਚੰਗਾ ਮੰਦਾ ਕਰਮ ਇਸ ਦੇ ਨਾਲ ਤੁਰ ਪੈਂਦਾ ਹੈ। ਕੀਤੇ ਕਰਮਾਂ ਦੇ ਸੰਸਕਾਰਾਂ ਦਾ ਇਕੱਠ ਮਿਟਾਇਆ ਨਹੀਂ ਜਾ ਸਕਦਾ। ਉਹ ਇਕੱਠ ਬੱਝਿਆ ਹੀ ਰਹਿਣਾ। ਜਿਵੇਂ ਆਪਾਂ ਮਾੜੇ ਕਰਮ ਕਰ ਲਏ ਤਾਂ ਮਾੜੇ ਕਰਮਾਂ ਦਾ ਭਾਈ ਇਕੱਠ ਨੇ ਘੇਰ ਲੈਣਾ ਤੈਨੂੰ, ਮਾੜੇ ਕਰਮਾਂ ਦੇ ਇਕੱਠ ਨੇ ਘੇਰ ਲੈਣਾ। ਜੇ ਤੂੰ ਚੰਗੇ ਕਰਮ ਕਰਿਆ ਤਾਂ ਚੰਗੇ ਕਰਮਾਂ ਦੀ ਸੰਗਤ ਦੇ ਵਿੱਚ ਤੇਰਾ ਭਾਈ ਸਤਿਕਾਰ ਹੋਏਗਾ, ਪ੍ਰਭੂ ਪਰਮਾਤਮਾ ਦੇ ਦਰ 'ਤੇ ਤੂੰ ਕਬੂਲ ਹੋ ਜਾਏਗਾ। ਅੱਗੇ ਦੱਸਦੇ ਨੇ ਮਹਾਰਾਜ, ਫਾਥੋ ਮਿਰਗ ਜਿਵੈ ਪੇਖ ਰੈਣ ਚੰਦਰੈਣ। ਜਿਵੇਂ ਜੀਵ, ਹੇ ਜੀਵ, ਜਿਵੇਂ ਹਰਨ ਰਾਤ ਵੇਲੇ ਸ਼ਿਕਾਰ ਦਾ ਸ਼ਿਕਾਰ ਦਾ ਕੀਤਾ ਹੋਇਆ ਚੰਦ ਵਰਗਾ ਚਾਨਣ ਵੇਖ ਕੇ ਸ਼ਿਕਾਰੀ ਦੇ ਜਾਲ ਵਿੱਚ ਫਸਦਾ ਹੈ।
ਸ਼ਿਕਾਰੀ ਇਹੋ ਜਿਹੀ ਵਿੱਧ ਬਣਾਉਂਦਾ, ਉਹਨੂੰ ਕੋਈ ਚਾਨਣ ਕਰ ਲੈਂਦਾ ਤੇ ਜਾਲ ਲਾ ਲੈਂਦਾ ਤੇ ਹਿਰਨ ਉੱਧਰ ਨੂੰ ਭੱਜਦਾ। ਹੇ ਜੀਵ, ਜਿਵੇਂ ਹਰਨ ਰਾਤ ਵੇਲੇ ਸ਼ਿਕਾਰ ਦਾ ਕੀਤਾ ਹੋਇਆ ਚੰਦ ਵਰਗਾ ਚਾਨਣ ਵੇਖ ਕੇ ਸ਼ਿਕਾਰੀ ਦੇ ਜਾਲ ਵਿੱਚ ਫਸ ਜਾਂਦਾ ਹੈ, ਉਵੇਂ ਸੂਖੋ ਦੁੱਖ ਭਏ ਨਿਤ ਪਾਪ ਕਮਾ ਕਮੈਣ, ਤਿਵੇਂ ਤੂੰ ਮਾਇਕ ਪਦਾਰਥਾਂ ਦੀ ਲਿਸ਼ਕ ਵੇਖ ਕੇ ਮਾਇਆ ਦੇ ਜਾਲ ਵਿੱਚ ਫਸ ਰਿਹਾ ਹੈ। ਜਿਨ੍ਹਾਂ ਸੁੱਖਾਂ ਦੀ ਖਾਤਰ ਤੂੰ ਫਸ।